ਵੇ ਅੱਛਾ ਇਹ ਦੋਨੋਂ ਵਾਰਾ ਇਧਰ ਨੂੰ ਪਾ ਦੋ ਮੇਰੇ ਹੋ ਜਾਂਦੀ ਹੈ ਆਹੋ ਆ ਰਹੇ ਹਰ ਸਲਾਮ ਕਦੇ ਬੋਲ ਨਾ ਕਲਾਸ਼ ਬਣਾ ਲਈ ਤੂੰ ਯਾਰ ਕੱਲ ਕਲਾਪਨ ਦਾ ਕਰ ਜਾਪੀ ਤੇ ਹੈ ਬੜਾ ਸਾਰ ਤੇ ਹੋ ਮਾ ਦੋਦੇ ਬੱਚਾ ਆਹ ਇਹ ਕਿਸੇ ਆਹ ਕਲਾਪਨ ਲੈ ਜਾਪੀ ਕਿਹੜਾ ਕਰ ਕਾਫੀ ਸਟੈਂਡ ਵੀ ਲਾਵੇ ਇੱਥੇ ਹੀ ਲਾ ਦਿਓ ਵੀਰੇ ਭਾਵੇਂ ਜਿਵੇਂ ਆ ਲੱਗਿਆ ਹਾਂ ਵਧੀਆ ਸੋਸ਼ਲ ਮੀਡੀਆ ਤੇ ਨਾਲ ਵਧੀਆ ਕਵਰੇਜ ਕਰ ਦਿਓ ਨਾਲ ਸਾਡਾ ਇੰਟਰਵਿਊ ਮੋਟਰਸਾਈਕਲ ਵਾਲਾ ਤਾਂ ਆਪ ਹੀ ਦਾ ਹੰਗਿਆ ਹੋਇਆ ਆ ਆਹ ਲਿਆ ਲਿਆ ਹਾਂ ਜੀ ਚੱਲੋ ਵਾਹ ਨੰਗੀ ਆਲੋ ਹਾਂ ਬੰਦੇ ਆ ਤੋ ਫਟ ਮਾਰਨਾ ਘੋਟੇ ਮਾਰ ਫਟ ਮਾਰ ਅੱਗੇ ਪਾਕੀ ਹਾਂ ਅੱਜ ਰੱਖੀ ਹਾਂ ਇਹ ਕਿਹੜਾ ਅੰਕਾਜ ਕਰੇ ਆ ਪਾਉਂਦੇ ਕੋਟੇ ਮਾਰਦਾ ਨਹੀਂ 15 ਰੁਪਏ ਆਪਾਂ ਨੇ ਜਿੱਥੇ ਇੱਥੇ ਮੋੜਨੇ ਸਰ ਮੋੜਨੇ ਮੋੜਾ ਨਹੀਂ ਜਗ੍ਹਾ ਪਾ ਦਿੰਦਾ ਕਾਲੀ ਸੈਟ ਹੈ ਨਾ ਹਾਂ ਅੱਜ ਆਈ ਇਹ ਬਿੱਟਰਾਈ ਗੱਲ ਕਰ ਰਹੇ ਆ ਜੀ ਨਾ ਹਾਂ ਹੀ ਆਏ ਬਿੱਕ ਪੈਣੀ ਸਰ ਹਾਂ ਇੱਕ ਲਾਪੇ ਬਿੱਕ ਪਰ ਮਾਰਾ ਥੋੜੇ ਲਾਉਣ ਬੋਲੋ ਨਹੀਂ ਲੱਗਣਾ ਹੋ ਥੋੜੇ ਬੋਲਟ ਹੈ ਨਹੀਂ ਉਪਰੋਂ ਅੱਜ ਸਾਡੇ ਖੰਨਾ ਦੇ ਜਣ ਕੀ ਪੰਜਾਬ ਪੁਲਿਸ ਦਾ ਬਹੁਤ ਬੜਾ ਉਪਰਾਲਾ ਚੱਲ ਰਿਹਾ ਵਾ ਜੋ ਕਿ ਅੱਜ ਕੱਲ ਜਿਹੜੀਆਂ ਡੋਰਾ ਨੇ ਬਹੁਤ ਜਾਨਾ ਜਾਂਦੀਆਂ ਨੇ ਚਾਈਨਾ ਡੋਰਾ ਨਾਲ ਤੇ ਅੱਜ ਇਹਨਾਂ ਨੇ ਮੁਹਿੰਮ ਚਲਾਈ ਆਵਾ 3000 4000 ਤਾਰ ਦਾ ਅਰੇਂਜਮੈਂਟ ਕੀਤਾ ਵਾ ਜਾਨ ਬਚਾਉਣ ਦੀ ਯਾਨਕੀ ਸਭ ਤੋਂ ਵੱਡੀ ਬੰਦੇ ਦੀ ਜਾਨ ਦਾ ਜ਼ਰੂਰੀ ਆ ਵੇੜੀ ਜਿਹਨਾਂ ਨੇ ਅੱਜ ਬਹੁਤ ਵੜਾ ਕੰਮ ਕੀਤਾ ਵਾ ਬਰਾਲਾ ਇਹ ਵੇ ਜਿੱਦ ਕਰਕੇ ਬੱਚੇ ਦੀ ਜਾਨ ਬਚੇ ਬੰਦਿਆਂ ਦੀ ਜਾਨ ਬਚੇ ਆ ਤਾਰ ਲਾ ਕੇ ਸੇਫਟੀ ਆ ਜੀ ਇਸ ਕਰਕੇ ਜੀ ਸਾਰੇ ਆਪਣਾ ਧਿਆਨ ਰੱਖੋ ਵੱਧ ਤੋਂ ਵੱਧ ਹਾ ਬੰਦੇ ਤਾਰ ਲਾਓ ਤੇ ਪੰਜਾਬ ਪੁਸਟ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂ ਸਾਰਿਆਂ ਨੂੰ ਮੈਸੇਜ ਆਈ پورے ਸ਼ਹਿਰ ਦੇ ਵਿੱਚ ਜੀ, ਪੂਰੇ ਪੰਜਾਬ ਦੇ ਵਿੱਚ ਵੀ ਸਭਾ ਤੋਂ ਵੱਧ ਕਿਸੇ ਦਾ ਨੁਕਸਾਨ ਨਾ ਹੋਵੇ। ਪੰਜਾਬ ਪੁਸਟ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਹ ਤਾਰਾ ਲਾ ਕੇ ਜੀ ਸਾਰਿਆਂ ਦੀ ਜਾਨ ਬਚਾਈ ਜੀ। ਕੀ ਨਾਮ ਹੈ ਜੀ ਤੁਹਾਡਾ? ਮੈਂ ਪੰਡਿਤ ਰਿਸ਼ੀਦੇਵ ਸਾਸ਼ਤਰੀ ਕਮ ਕਾਟੀ ਬ੍ਰਾਹਮਣ ਸਭਾ ਪ੍ਰਧਾਨ। ਬਹੁਤ ਵਧੀਆ ਪ੍ਰਬੰਧ ਹੈ ਜੀ ਜੇ ਟਾਈਮ ਤੋਂ ਪਹਿਲਾਂ ਹੁਣ ਦੇਖੋ ਆ ਲੋੜੀ ਆਣ ਆਲੀ ਹੈ ਇਹਦੇ ਵਿੱਚ ਲੋਕ ਬੜੇ ਪਤੰਗ ਉਡਾਉਂਦੇ ਆ। ਪਿਛਲੇ ਸਾਲ ਵੀ ਸਮਰਾਲਾ ਰੋਡ ਤੇ ਇੱਕ ਬੰਦੇ ਦਾ ਇਦਾਂ ਹੀ ਚਾਈਨਾ ਡੋਰ ਨਾਲ ਸਿਰ ਵੱਢਿਆ ਗਿਆ ਸੀਗਾ ਬਹੁਤ ਵਧੀਆ ਕੰਮ ਹੈ ਕਰਨਾ ਚਾਹੀਦਾ ਹੈ ਟਾਈਮ ਸਿਰ ਦੇਖੋ ਪ੍ਰਸ਼ਾਸਨ ਜਾਗਰਤ ਹੋਈ ਹੈ ਤਾਂ ਬਹੁਤ ਬੰਦਿਆਂ ਦੀ ਜਾਨ ਬਚ ਸਕਦਾ ਹੈ ਇਹਨਾਂ ਦਾ ਹੀ ਬਹੁਤ ਵਧੀਆ ਪਰਾਲਾ ਕੀਤਾ ਹੀ ਇਹਨਾਂ ਨੇ ਕੋਲਸ ਆ ਗਏ ਨੇ ਜੀ ਠੀਕ ਹੈ ਜੀ ਤੇ ਇਹਦੇ ਨਾਲ ਜੀ ਗੱਲਾ ਨਹੀਂ ਹੁੰਦਾ ਜੀ ਠੀਕ ਹੈ ਜੀ ਤੇ aí ਥੈਂਕ ਯੂ ਇਹਨਾਂ ਦਾ ਧੰਨਵਾਦ ਜੀ ਬਹੁਤ ਵਧੀਆ ਜੀ ਹਾਂਜੀ ਮੇਰਾ ਨਾਮ ਜੀ ਬਲਜੀਤ ਸਿੰਘ ਰੂਪੀ ਆਈ ਅੱਛਾ ਕੀ ਕਹਿਣਾ ਤੇ ਮੇਰੀ ਵਰਕਸ਼ਾਪ ਹੈਗੀ ਕਰਤਾਰਨਗਰ ਚ ਇਹ ਖੰਨਾ ਪੁਲਿਸ ਵੱਲੋਂ ਡੀਐਸਪੀ ਸਾਹਿਬ ਜੀ ਨੇ ਇੱਕ ਸਾਨੂੰ ਆਰਡਰ ਦਿੱਤਾ ਇਹਦਾ ਤਾਰ ਦਾ ਇਹ ਬਹੁਤ ਵਧੀਆ ਚੀਜ਼ ਆਈ ਬਣਾਉਣ ਵਾਸਤੇ ਇਹਨੂੰ ਤਕਰੀਬਨ ਇੱਕ ਪੀਸ ਦੇ ਉੱਤੇ ਆ ਜਾਂਦਾ 1.5 ਤੋਂ 200 ਰੁਪਏ ਦਾ ਖਰਚਾ ਆ ਜਾਂਦਾ ਜੀ ਇਹ ਸਾਰਾ ਖੰਨਾ ਪੁਲਿਸ ਕਰ ਰਹੀ ਹੈ ਜੀ ਬਹੁਤ ਵਧੀਆ ਕਿਸੇ ਦਾ ਗਾਲ-ਗੋਲ ਵਧਣ ਤੋਂ ਚਾਇਨਾ ਡੋਰ ਦੇਖੋ ਵੈਸੇ ਤਾਂ ਵੇਚਣੀ ਹੋਣੀ ਚਾਹੀਦੀ ਵਿਕਣੀ ਹੋਣੀ ਚਾਹੀਦੀ ਜਦੋਂ ਫੇਰ ਵੀ ਕੋਈ ਚੋਰੀ ਛਿਪੇ ਵੇਚਦਾ ਕਿਸੇ ਦਾ ਕੋਈ ਪੁਲਸ ਦੇ ਉੱਤੇ ਜਾਂਦਾ ਜਾਂ ਕੋਈ ਵੀ ਸੜਕ ਤੇ ਜਾਂਦਾ ਕਿਸੇ ਦੇ ਗਲ ਦੇ ਵਿੱਚ ਲੱਗ ਕੇ ਉਹਦਾ ਨੁਕਸਾਨ ਨਾ ਹੋਵੇ ਉਹ ਤੋਂ ਸੁਰੱਖਿਆ ਇਹ ਬਹੁਤ ਵਧੀਆ ਚੀਜ਼ ਆਈ ਸਰ ਹਰ ਇੱਕ ਨੂੰ ਲਵਾਉਣੀ ਚਾਹੀਦੀ ਹੈ ਜੀ ਦੇਖੋ ਫ੍ਰੀ ਲੱਗਦੀ ਹੈ ਜੀ ਕੋਈ ਫ੍ਰੀ ਦੇ ਵਿੱਚ ਕਿਹੜਾ ਕੋਈ ਪੈਸਾ ਲੱਗਦਾ ਜੀ ਧੰਨਵਾਦ ਜੀ ਆ ਜਿਵੇਂ ਤੁਹਾਨੂੰ ਪਤਾ ਹੀ ਆ ਜੀ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਬਸੰਤ ਪੰਚਮੀ ਦਾ ਤਿਆਰ ਮਨਾਇਆ ਜਾਂਦਾ ਹੈ ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ ਅਸੀਂ ਚਾਈਨਾ ਡੋਰ ਨਾ ਤਾਂ ਵਿਕੰਦੇਣੀ ਆ ਤੇ ਨਾ ਹੀ ਚਾਈਨਾ ਡੋਰ ਕਿਉਂਕਿ ਚਾਈਨਾ ਡੋਰ ਦੇ ਨਾਲ ਨਾ ਸਿਰਫ ਪ੍ਰਾਵਰਨ ਨੂੰ ਫੰਕਸ਼ੀਆਂ ਨੂੰ ਜਾਂ ਨੁਕਸਾਨ ਹੁੰਦਾ ਇਹਦੇ ਨਾਲ ਨਾਲ ਜਿਹੜੇ ਲੋਕ ਨੇ ਪਾਸਰਵਾਏ ਨੇ ਜਿਹੜੇ ਸੜਕਾਂ ਦੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਉਣ ਵੇਲੇ ਇਹ ਤਾਂ ਜਿਹੜੀ ਡੋਰ ਹੈ ਚਾਈਨਾ ਡੋਰ ਹੈ ਇਹ ਗਲਾਂ ਦੇ ਵਿੱਚ ਇਹ ਅੰਗਾਂ ਦੇ ਉੱਤੇ ਲਿਫਟ ਕੇ ਇਹ ਨੁਕਸਾਨ ਕਰ ਦਿੰਦੀ ਹੈ ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ ਅਸੀਂ ਚਾਈਨਾ ਡੋਰ ਦੇ ਉੱਤੇ ਤੱਕ ਸਿਕੰਜਾ ਕਸਾਂਗੇ ਪਰਚੇ ਦਵਾਂਗੇ ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸਐਚਓ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ तकरीबन 2 3 3000 ਦੇ ਕਰੀਬ ਅਸੀਂ ਤਾਰ ਦਾ ਤਾਰ ਮੁਹਿਆ ਕਰਾ ਰਹੇ ਆ ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਆ ਤਾਂ ਕਿ ਜਿਹੜੀ ਚਾਈਨਾ 盗 ਹੈ ਉਹਨਾਂ ਦੇ ਗਲ ਦੇ ਵਿੱਚ ਇਹ ਸ਼ੀਲਕ ਕੋਈ ਨੁਕਸਾਨ ਨਾ ਕਰ ਸਕੇ ਇਹ ਸਰ ਕਿੰਨੀ ਕਿ ਲਾਹੇਵੰਦ ਨਹੀਂ ਹੈਗੀ ਇਹ ਸਾਬਤ ਹੋਊਗਾ ਇਹਦੇ کافی ਚੰਗੇ ਰਿਜ਼ਲਟ ਨੇ ਜੀ ਜੇ ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਆ ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝਣਦੀ ਹੈ ਨਾ ਡੋਰ ਉੱਥੇ ਜਾ ਕੇ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਆ ਉਹਦੇ ਸਿਰ ਤੱਕ ਉਹ ਕਵਰ ਕਰੇਗੀ ਤਾਂ